ਐਦਾਂ ਪਤੀਲੇ 'ਚ ਵੜਨਾ ਠੰਡੇ ਠੰਡੇ ਪਾਣੀ 'ਚ, ਉੱਦਾਂ ਦਾ ਨਿੱਘਾ ਹੋਣਾ ਆ ਮੋਟਰ ਦਾ ਆ। ਲੋ ਲੋ ਜੀ, ਆਪਾਂ ਆ ਗਏ ਵਿਸ਼ਾਲ ਮੈਗਾ ਮਾਰਟ ਤੇ ਹੁਣ ਆਪਾਂ ਦੇਖ ਰਹੇ ਆ ਸਮਾਨ। ਆਪਾਂ ਆਪਣੇ ਲਈ ਕੱਪੜੇ ਲੈ ਲਏ। ਸਹੇਲੀ ਨੂੰ ਦੇਣ ਚੱਲੀ ਆ, ਤੂੰ ਨਿਸ਼ਾਨੀ ਦੱਸ ਵਿਆਹ ਦੀ।
ਇਹ ਗਾਲਾਂ ਵੀ ਕੱਢ ਲੈਂਦੀ ਆ।
ਬੀਬੀ ਸਾਡੀ ਲੜਾਕੀ ਆ ਗਏ, ਕਿੰਨੇ ਦਿਨਾਂ ਤੋਂ ਕਹਿ ਰਹੇ ਸੀਗੇ ਮੈਂ ਮਿਲਣਾ ਆ ਮਿਲਣਾ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlog 'ਚ ਸਵਾਗਤ ਹੈ। ਤੇ ਸਵੇਰ ਹੋ ਗਈ ਆ, ਅਗਲਾ ਦਿਨ ਚੜ੍ਹ ਗਿਆ ਆ। ਤੇ ਕੱਲ ਬਹੁਤ ਬਿਮਾਰ ਹੋ ਗਏ ਸੀਗੇ ਆਪਾਂ, ਤੇ ਅੱਜ ਵੈਸੇ ਦਵਾਈ ਲਿਆਣੀ ਆ, ਕੱਲ ਲਿਆਈ ਨਹੀਂ, ਤੇ ਹੁਣ ਲਿਆਵਾਂਗੇ ਦਵਾਈ। ਤੇ ਹੁਣ ਤੁਹਾਨੂੰ ਦਿਖਾਉਂਦੇ ਡੈਡੀ ਜੀ ਕਿੱਦਾਂ ਟੈਂਟ ਦੇ ਕੱਪੜੇ ਧੋਂਦੇ ਆ। ਸਾਫ ਸੁਥਰਾ ਰੱਖੀਦਾ ਆਪਾਂ ਸਾਰਾ ਸਮਾਨ, ਤੇ ਤੁਹਾਨੂੰ ਦੱਸਦੇ ਕਿੱਦਾਂ ਧੋਈਦੇ ਆ।
ਘਰਾਂ ਦੇ ਕੰਮਾਂ ਕਰਨਾ।
ਲੋ ਜੀ, ਡੈਡੀ ਜੀ ਪਾਉਣ ਲੱਗੇ ਪਤੀਲੇ 'ਚ ਸਰਫ। ਅੱਜ ਤੁਹਾਨੂੰ ਕੱਪੜੇ ਧੋ ਕੇ ਦਿਖਾਵਾਂਗੇ ਟੈਂਟ ਵਾਲੇ। ਏਦਾਂ ਪਾਣੀ 'ਚ ਪਾ ਲੈਣਾ ਹੁਣ ਉੱਪਰ ਪਤੀਲੇ 'ਚ, ਤੇ ਆ ਸਾਰੇ ਇਹਦੇ ਵਿੱਚ ਡੋਬ ਦੇਣੇ, ਪੈਰ ਮਾਰਨੇ, ਫੇ ਧੋ ਕੇ ਦਿਖਾਵੇਂ ਕਿੱਦਾਂ ਆ। ਮੈਂ ਫੜਾਉਂਦੀ ਡੈਡੀ ਜੀ ਨੂੰ। ਮੋਟਰ ਚਲਾਈਏ?
ਦੋ ਪੈਕਟ ਪਾਣੇ ਇੱਕ ਪਤੀਲੇ 'ਚ।
ਇੱਕ ਪੈਕਟ, ਦੋ?
ਉਹ ਵੀ ਸਰਫ ਐਕਸਲ
ਅੱਛਾ, ਦੋ ਪੈਕਟ ਪਾਣੇ ਆ।
ਦਸਾਂ ਦਸਾਂ ਦੇ।
ਹਾਂ, ਏਦਾਂ ਧੋ ਹੋਣੇ ਆ। ਅੱਜ ਤੁਹਾਨੂੰ ਧੋ ਕੇ ਦੱਸਣਾ।
ਏਦਾਂ ਪਾ ਦੇਣਾ ਸਰਫ।
ਹਾਂ ਹਾਂ,
ਇੱਕ ਪਾਤਾ, ਦੂਆ ਪਾ ਦੇਣਾ।
ਇੱਕ ਦੂਆ ਪਾ ਦੇਣਾ।
ਦੂਆ ਪੈ ਗਿਆ।
ਹਾਂ, ਹੁਣ ਮੋਟਰ ਚਲਾ ਕੇ
ਤੇ ਹੁਣ ਮੋਟਰ ਚੱਲਦੀ ਆ, ਬਾਲ ਖੋਲਣਾ ਬਸ।
ਫੇਰ ਪਾਣੀ ਪਾ ਦੇਣਾ ਇਹਦੇ ਵਿੱਚ, ਪਤੀਲਿਆਂ 'ਚ ਭਰ ਦੇਣਾ।
ਪਾਣੀ ਪਾ ਕੇ ਧੋ ਦੇਣਾ।
ਲੋ ਜੀ, ਉੱਧਰੋਂ ਬਾਲ ਚਲਾਤਾ ਆ ਤੇ ਇੱਧਰ ਪਾਣੀ ਆਉਣ ਲੱਗਾ। ਲੋ ਜੀ, ਹੁਣ ਆਪਾਂ ਭਰ ਲੈਣਾ ਪਤੀਲਾ ਪਾਣੀ ਨਾਲ। ਏਦਾਂ ਹੀ ਆ।
ਹੋਰ।
ਹੋਰ ਇੰਨੀ ਠੰਡ 'ਚ ਧੋਣਾ ਸੌਖੇ ਕਿਤੇ? ਫੇਰ ਵੀ ਆਪਾਂ ਸਾਫ ਸੁਥਰਾ ਰੱਖੀਦਾ ਸਮਾਨ।
ਬਹੁਤ ਔਖਾ
ਦੇਖੋ, ਏਦਾਂ ਝੱਗ ਕਰ ਲੈਣੀ ਪਾਣੀ ਨਾਲ। ਹੁਣ ਇਹਨੂੰ ਫੁੱਲ ਕਰ ਦੇ ਦੋਨਾਂ ਪਤੀਲਿਆਂ ਨੂੰ। ਲੋ ਜੀ, ਹੁਣ ਆਪਾਂ ਹੌਲੀ ਹੌਲੀ ਫੜਾਉਣੇ ਚੱਕ ਚੱਕ ਕੇ ਛੱਤਾਂ ਡੈਡੀ ਜੀ ਨੂੰ। ਪਹਿਲਾਂ ਆਹ ਫੜਾ ਦਿੰਦੇ ਛੋਟਾ ਜਿਹਾ ਹੀ। ਚਲੋ, ਇਹ ਸਾਈਡ ਤੇ ਰੱਖਾਂ।
ਇਹ ਸਾਈਡ ਤੇ ਰੱਖੋ, ਇਹ ਉੱਪਰ ਪਾਣੀ।
ਅੱਛਾ ਅੱਛਾ, ਚਲੋ ਪਹਿਲਾਂ ਇਹ ਧੋ ਕੇ ਦੱਸ ਦੋ, ਫਿਰ ਮੈਂ ਫੜਾਉਂਦੀ ਤੁਹਾਨੂੰ। ਏਦਾਂ ਪਤੀਲੇ 'ਚ ਵੜਨਾ ਠੰਡੇ ਠੰਡੇ ਪਾਣੀ 'ਚ, ਉੱਦਾਂ ਦਾ ਨਿੱਘਾ ਹੋਣਾ ਆ ਮੋਟਰ ਦਾ ਆ। ਲੋ ਜੀ, ਏਦਾਂ ਧੋਣੇ ਆਪਾਂ ਸਾਰੇ ਕੱਪੜੇ।
ਲਿਆ ਫੜਾ।
ਡੈਡੀ ਜੀ, ਏਦਾਂ ਹੀ ਆ।
ਲਿਆ ਛੱਤਾਂ ਲਿਆ।
ਅੱਛਾ ਜੀ, ਹੁਣ ਮੈਂ ਫੜਾਉਂਦੀ ਆ। ਲੋ ਜੀ, ਇੱਧਰ ਧੋਤੇ ਆ, ਦੇਖੋ ਪਤੀਲੇ ਭਰ ਦਿੱਤੇ।
ਇੱਕ ਹੋਰ ਹੋਣਾ।
ਹੋਰ ਨਹੀਂ ਹੈਗੇ ਡੈਡੀ ਜੀ, ਦੋ ਛੱਤਾਂ ਰਹਿ ਗਈਆਂ ਸਾਡੀਆਂ।
ਦੋ ਸੀਗੇ ਹਰੇ ਲਿਆਂਦੇ, ਦੇਖ ਥੱਲੇ ਤਾਂ ਨਹੀਂ।
ਉਹ ਹੁਣ ਪਤੀਲੇ ਫੁੱਲ ਹੋ ਗਏ, ਹੁਣ ਪਾ ਦੇ ਹੁਣ। ਹਾਂਜੀ,
ਇਹ ਥੱਲੇ ਹੋਣਾ ਇੱਕ ਦੇਖ।
ਦੇਖਦੀ ਆ, ਮੈਨੂੰ ਤਾਂ ਲੱਗਦਾ ਨਹੀਂ ਹੈ ਨੀ ਗਾ ਇਹਦੇ ਵਿੱਚ।
ਉਹ
ਚਲੋ ਦੇਖਦੇ ਆ।
ਇੱਕ ਨੀਲਾ, ਦੋ ਹਰੇ।
ਲੋ ਜੀ, ਹੋ ਗਏ ਧੋ। ਇਹ ਹੁਣ ਆਪਾਂ ਫੇਰ ਕੱਢਣੇ ਪਾਣੀ ਚ ਦੁਬਾਰਾ। ਇਹ ਹਲੇ ਅੱਧੀ ਰੱਖਣੇ ਆ ਡੈਡੀ ਜੀ, ਇਹ ਕੱਲ ਨੂੰ ਸਵੇਰ ਨੂੰ ਕੱਢੂਗੇ, ਫਿਰ ਦੱਸਾਂਗੇ ਕੱਢ ਕੇ ਕਿੱਦਾਂ ਕਿੱਦਾਂ ਕੱਢੀਦੇ ਆ।
ਕੱਲ ਨੂੰ ਕੱਢਣੇ।
ਫੇਰ ਫੇਰ ਹੁੰਦਾ ਆ ਔਖਾ ਕੰਮ।
ਹਾਂ,
ਹਾਂਜੀ ਹਾਂ, ਆਹ ਦੇਖੋ ਮਸ਼ੀਨ ਕੀ ਹਾਲ ਕੀਤਾ ਮੈਂ, ਇਹਦੀ ਵੀ ਸਟੋਰੀ ਦੱਸਾਂਗੇ ਤੁਹਾਨੂੰ ਕੀ ਕਿੱਦਾਂ ਹੋਈ।
ਤਾਂ ਸੌਖੀ ਹੀ ਆ।
ਲੋ ਜੀ, ਕਹਿੰਦੇ ਅਣਗਹਿਲੀ ਨਹੀਂ ਕਰਨੀ ਕੰਮ 'ਚ, ਜਦੋਂ ਲੱਗੇ ਆ ਤਾਂ ਚੰਗੀ ਤਰ੍ਹਾਂ ਕਰੋ ਕੰਮ। ਏਦਾਂ ਹੀ ਆ।
ਹੋਰ।
ਹੁਣ ਉਹ ਵੀ ਡੋਬ ਦੇਣੇ ਆ, ਪਤੀਆ ਪਤੀਲਾ ਡੋਬਣ ਲੱਗੇ ਹੁਣ। ਦੋ ਛੱਤਾਂ ਰਹਿੰਦੀਆਂ ਸੀਗੀਆਂ, ਉਹ ਵੀ ਡੋਬ ਦੇਣੀਆਂ ਆਪਾਂ। ਐਨ ਧਲਾ ਧੋ ਦੇਣਾ ਸਾਰਾ ਸਮਾਨ, ਛੱਡਣਾ ਨਹੀਂ ਕੋਈ ਵੀ ਗੰਦਾ। ਹਾਂਜੀ, ਚਲੋ ਹੁਣ ਆਪਾਂ ਫੜਾਉਂਦੇ ਆ ਚੱਕ ਕੇ ਤੇ ਫਿਰ ਡੈਡੀ ਜੀ ਡੋਬ ਦਿੰਦੇ ਆ। ਲੋ ਜੀ, ਆਪਾਂ ਮੰਮੀ ਜੀ ਕੋ ਆ ਗਏ ਰਸੋਈ 'ਚ। ਮੰਮੀ ਜੀ ਬਣਾਉਂਦੇ ਰੋਟੀ ਤੇ ਹੁਣ ਬਣਾਉਣ ਲੱਗੇ ਆ ਲੱਸੀ। ਦੇਖੋ, ਏਦਾਂ ਹੀ ਆ ਮੰਮੀ ਜੀ।
ਹਾਂ
ਹੋਰ ਹੁਣ ਲੱਸੀ ਬਣਾਉਣੀ ਆ ਤੇ ਡੈਡੀ ਜੀ ਨੂੰ ਦੇਣੀ ਰੋਟੀ ਲੱਸੀ ਨਾਲ।
ਹਾਂ।
ਤੇ ਹੁਣ ਬਣਾਉਂਦੇ ਆ ਆਪਾਂ ਲੱਸੀ ਤੇ ਤੁਹਾਨੂੰ ਵੀ ਦੱਸਦੇ ਲੱਸੀ ਕਿੱਦਾਂ ਬਣਾਈ ਆਪਾਂ। ਮੰਮੀ ਜੀ ਕਹਿੰਦੇ ਮੈਂ ਜੰਤਰ ਕੋਲ ਹੀ ਰੱਖਿਆ ਆ। ਮੰਮੀ ਜੀ ਸਵੇਰੇ ਸਵੇਰੇ ਏਦਾਂ ਹੁੰਦੇ ਆ।
ਹਟ ਜਾ।
ਇੱਧਰ ਦੇਖੋ ਲੱਸੀ ਬਣਦੀ ਜੰਤਰ ਨਾਲ। ਇਹ ਮੰਮੀਆਂ ਦੇ ਜੰਤਰ ਏਦਾਂ ਰਿੜਕ ਰਿੜਕਦੇ ਆ ਦਹੀਂ, ਲੱਸੀ ਬਣਾਉਂਦੇ ਪਏ ਆ ਰਿੜਕਦੇ।
ਨਾ, ਇੱਕ ਪੰਜਾਂ ਮਿੰਟ ਹੀ ਬਣ ਦੋ ਮਿੰਟ।
ਆਹ ਡੈਡੀ ਜੀ ਰੋਜ਼ ਸਵੇਰ ਨੂੰ ਲੱਸੀ ਨਾਲ ਰੋਟੀ ਖਾਂਦੇ ਆ, ਏਦਾਂ ਹੀ ਆ।
ਹਾਂ।
ਹਾਂ, ਲੋ ਜੀ, ਜੰਤਰ ਨੇ ਕਰਤਾ ਕਮਾਲ, ਦਹੀਂ ਤੋਂ ਬਣਾਤੀ ਲੱਸੀ।
ਹਾਂ।
ਹੁਣ ਦਿੰਦੇ ਆ ਡੈਡੀ ਜੀ ਨੂੰ। ਲੋ ਜੀ, ਭੂਆ ਜੀ ਸਾਨੂੰ ਦੇ ਗਏ ਸਾਗ ਗਰਮਾ ਗਰਮ। ਅੱਜ ਬਣਾਇਆ ਭੂਆ ਨੇ?
ਤੜਕਾ ਲਾ ਕੇ ਹਟੇ।
ਅੱਛਾ ਅੱਛਾ, ਤੜਕਾ ਲਾ ਕੇ ਹਟੇ ਆ, ਭੂਆ ਦੇ ਗਏ ਸੀ।
ਹਾਂ।
ਐਦਾਂ ਹੀ ਹੁੰਦਾ ਹੈ ਗੁਆਂਢੀਆਂ ਦਾ, ਇੱਧਰ ਸਬਜ਼ੀ ਚੱਲ ਜਾਂਦੀ, ਉੱਧਰ ਆ ਜਾਂਦੀ ਆ, ਵੰਡ ਕੇ ਖਾ ਸਕੀਦਾ ਹੋਏ।
ਹਾਂ ਹਾਂ।
ਏਦਾਂ ਹੀ ਆ। ਲੋ ਜੀ, ਰੋਟੀ ਵੀ ਬਣ ਗਈ ਆ, ਦੇਖੋ।
ਰੋਟੀ ਜਲੀ ਉਹ ਦਿਖਾਈ।
ਕੋਈ ਨਹੀਂ ਜਲੀ ਆ, ਕੋਈ ਨਹੀਂ, ਇੰਨੀ ਵੀ ਨਹੀਂ ਜਲੀ। ਆਹ ਦੇਖੋ ਰੋਟੀ ਮੰਮੀ ਜੀ ਦੇ ਹੱਥਾਂ ਦੀ। ਕੋਈ ਨਹੀਂ ਕੋਈ ਨਹੀਂ, ਏਦਾਂ ਹੋ ਜਾਂਦਾ, ਕੁਛ ਨਹੀਂ ਹੁੰਦਾ। ਮੰਮੀ ਜੀ ਤਾਂ ਦਿਲ ਤੇ ਲੈ ਕੇ ਮੇਰੀ ਜਲੀ ਹੋਈ ਰੋਟੀ ਕਿਉਂ ਦਿਖਾਤੀ। ਇੰਨੀ ਵੀ ਨਹੀਂ ਜਲੀ ਮੰਮੀ ਜੀ, ਇੰਨਾ ਕੁ ਤਾਂ ਚੱਲਦਾ ਹੀ ਆ। ਲੋ ਜੀ, ਆਪਾਂ ਹੋ ਗਏ ਤਿਆਰ, ਆਪਾਂ ਚੱਲੇ ਅੱਜ ਸ਼ਾਪਿੰਗ ਤੇ। ਅੱਜ ਆਪਾਂ ਲੈ ਕੇ ਆਣੀਆਂ ਚਾਦਰਾਂ ਮੰਮੀ ਜੀ ਘਰ ਵਾਸਤੇ। ਤੇ ਚਲੋ ਹੁਣ ਚੱਲਦੇ ਆ ਤੇ ਲੈ ਕੇ ਆਉਂਦੇ ਆ। ਬੀਬੀ ਜੀ ਘਰੇ ਰਹੂਗੇ, ਆਪਾਂ ਜਾ ਕੇ ਆਉਂਦੇ ਆ। ਲੋ ਜੀ, ਆਪਾਂ ਆ ਗਏ ਵਿਸ਼ਾਲ ਮੈਗਾ ਮਾਰਟ ਤੇ ਹੁਣ ਆਪਾਂ ਦੇਖ ਰਹੇ ਆ ਸਮਾਨ।
ਚਲੋ ਚਲੋ, ਲਓ ਕੀ ਲੈਣਾ ਆਪਾਂ ਤਾਂ ਚਾਦਰਾਂ ਲੈਣੀਆਂ। ਕਿੱਧਰ ਮਿਲਣੀ? ਉਧਰ ਪਿੱਛੇ ਹੋਣੀ ਆ, ਪਿੱਛੇ ਹੋਣੀ ਆ। ਲੋ ਜੀ, ਦੇਖੋ ਕਿਹੜੀ ਲੈਣੀ ਚਾਦਰ, ਬੈੱਡ ਸ਼ੀਟ ਦੇਖੋ ਕਿਹੜੀ ਪਸੰਦ ਆਉਂਦੀ। ਕਿਹੜੀ ਇਹ ਵੀ ਸੋਹਣੀ ਆ ਵਾਲੀ ਜਿਹੜੀ ਆ ਹਨਾ, ਇਹ ਜ਼ਿਆਦਾ ਸੋਹਣੀ ਆ, ਇਹ ਮੈਨੂੰ ਵਧੀਆ ਲੱਗੀ। ਹਮ, ਸੋਹਣੀ ਆ ਇਹ।
ਖੋਲ ਕੇ ਦੇ ਸਕਦੇ ਹੋ?
ਦੇਖੋ ਤੇ ਏਦਾਂ ਦੇਖ ਲਾ, ਪੈਕ ਕੀਤੀਆਂ ਆ ਇਹ।
ਹੈਂ?
ਆਹ ਦੇਖ ਲਓ, ਉਹ ਵੀ ਇੱਕ ਆਹ ਇਹ ਦੇਖ ਲਓ, ਜਿਹੜੀ ਮਰਜ਼ੀ ਦੇਖ ਲਓ।
ਹਾਂ, ਨਹੀਂ ਸਹੀ। ਏਦਾਂ ਦੇ ਕਲਰ ਚੱਲਦੇ ਜ਼ਿਆਦਾ।
ਹਾਂ,
ਇਹ ਖੋਲ ਕੇ ਦੇ ਚੈੱਕ ਕਰ ਸਕਦੇ?
ਖੋਲ ਕੇ ਨਹੀਂ, ਇੱਦਾਂ ਦੇਖ ਲਓ, ਆਹ ਦੇਖ ਲਓ ਇੱਦਾਂ।
ਉੱਦਾਂ ਖੁੱਲੀਆਂ ਡੁੱਲੀਆਂ ਕਿੱਦਾਂ ਮਤਲਬ?
ਹਾਂਜੀ ਹਾਂਜੀ, ਫੁੱਲ ਸਾਈਜ਼ ਹੁੰਦਾ ਜੀ, ਡਬਲ ਬੈੱਡ।
ਗਰਮ, ਇਹ ਗਰਮ ਆ ਚ
ਨਹੀਂ, ਨੋਰਮਲ ਕਾਟਨ ਚ ਹੁੰਦੀ ਹੈ ਜੀ ਇਹ।
ਨਹੀਂ, ਗਰਮ ਚਾਹੀਦੀਆਂ ਸੀ।
ਗਰਮ ਨਹੀਂ ਹੈ ਜੀ, ਕਾਟਨ ਚ ਹੈ ਜੀ ਇਹ ਤਾਂ।
ਗਰਮ ਨਹੀਂ ਹੈਗੀਆਂ, ਕੋਟਨ ਚ ਹੀ ਆ।
ਕੋਟਨ ਦੀਆਂ ਨਹੀਂ ਚਾਹੀਦੀਆਂ।
ਇਹ ਤਾਂ ਕਾਟਨ ਹੀ ਹੈ ਜੀ।
ਅੱਛਾ, ਹਾਂ, ਗਰਮ ਆ।
ਹਲੇ ਆਈ ਨਹੀਂ ਵੈਸੇ, ਹਲੇ ਨਹੀਂ ਆਈ।
ਨਹੀਂ ਜੀ, ਉਹ ਨਹੀਂ।
ਦੇਖ ਲਓ ਫਿਰ।
ਹੁਣ ਇਹ ਕੋਟਨ ਦੀਆਂ ਮਿਲ ਗਰਮ ਚਾਹੀਦੀਆਂ।
ਆਹੋ, ਗਰਮ ਚਾਹੀਦੀਆਂ।
ਹਾਂ।
ਦੇਖ ਲਓ ਫਿਰ ਉੱਧਰ। ਲੋ ਜੀ, ਲਿਆਓ ਮੰਮੀ ਜੀ, ਆਪਾਂ ਆਪਣੇ ਨੇ ਕੱਪੜੇ ਲੈ ਲਏ ਆ, ਆਪਾਂ ਆਪਣੀ ਸ਼ਾਪਿੰਗ ਕਰ ਲਈ।
ਆਏ ਸੀ ਆਏ ਸੀਗੇ ਚਾਦਰਾਂ ਲੈਣ, ਮਿਲੀਆਂ ਨਹੀਂ।
ਸਾਨੂੰ ਚਾਦਰ ਮਿਲੇ, ਗਰਮ ਮਿਲੀਆਂ ਨਹੀਂ, ਤੇ ਹੁਣ ਇਹ ਲੈ ਕੇ ਚੱਲੇ, ਹੁਣ ਆਪਣੀ ਸ਼ਾਪਿੰਗ ਕਰ ਲਈ ਆਪਾਂ।
ਹੂੰ।
ਲੋ ਜੀ, ਆਪਾਂ ਪਹੁੰਚ ਗਏ ਆ ਡੀ ਮਾਰਟ। ਹੁਣ ਇੱਥੇ ਦੇਖਦੇ ਸਾਨੂੰ ਮਿਲਦੀ ਕਿ ਨਹੀਂ। ਚਲੋ, ਆਹੋ, ਬਹੁਤ ਦੂਰੋਂ ਆਏ ਆ ਆਪਾਂ।
ਬੜੀ ਦੂਰੋਂ ਚੱਲ ਕੇ ਆਏ।
ਚਲੋ ਹੁਣ ਅੰਦਰ ਦੇਖਦੇ, ਅੰਦਰ ਜਾ ਕੇ ਡੀ ਮਾਰਟ। ਹੂੰ, ਆਹੋ, ਬਹੁਤ ਜਣੇ ਆਉਂਦੇ ਆ।
ਕਾਫੀ ਆਉਂਦੇ ਨੇ।
ਚਲੋ ਹੁਣ ਅਸੀਂ ਵੀ ਜਾ ਕੇ ਦੇਖਦੇ ਆ, ਫਸਟ ਟਾਈਮ ਆਏ ਆ।
ਪਹਿਲਾਂ ਪੁੱਛ ਲਈ।
ਅੱਛਾ, ਵੜੋ ਜੀ, ਵੜੋ ਅੰਦਰ, ਚੈੱਕ ਹੋਣੀ।
ਬੜਾ ਤੈਨੂੰ ਡਰਾ ਹੀ ਦਿੱਤਾ ਮੈਨੂੰ, ਮੈਂ ਕਿਹਾ ਪਤਾ ਨਹੀਂ ਕੀ ਕਰਨ ਲੱਗੀ।
ਅੱਛਾ ਜੀ। ਲੋ ਜੀ, ਲੈਣ ਕੁਛ ਹੋਰ ਆਏ ਸੀ, ਲੈ ਆਪਾਂ ਕੁਛ ਹੋਰ ਹੀ ਲਿਆ, ਛੋਟਾ ਮੋਟਾ ਸਮਾਨ ਲੈ ਲਿਆ ਆਪਾਂ। ਤੇ ਚਾਦਰਾਂ ਗਰਮ ਮਿਲੀਆਂ ਨਹੀਂ ਸਾਨੂੰ, ਦੂਜੀਆਂ ਮਿਲਦੀਆਂ ਸੀਗੀਆਂ, ਤੇ ਇੱਕ ਸੁਨੀਲ ਦੀਆਂ ਸੀਗੀਆਂ।
ਉਹ ਮਿਲੀਆਂ ਨੇ।
ਆਪਾਂ ਕਿਹਾ ਇਹ ਨਹੀਂ ਲੈਣੀਆਂ ਆਪਾਂ ਕਿਹਾ, ਚਲੋ ਹੁਣ ਆਪਣੇ ਸ਼ਹਿਰ ਹੀ ਜਾ ਕੇ ਦੇਖਦੇ ਆ।
ਹਾਂਜੀ।
ਚਲੋ ਇੱਥੇ ਵੀ ਘੁੰਮ ਲਿਆ ਮੰਮੀ ਜੀ ਬਹਾਨੇ ਨਾਲ।
ਦੇਖ ਲਿਆ ਇਹ ਮਾਰਕੀਟ।
ਹੂੰ, ਚਲੋ ਹੁਣ ਚੱਲਦੇ ਆ। ਇੱਧਰ ਹੈਗਾ ਡੀ ਮਾਰਟ, ਇੱਧਰ ਆਪਾਂ। ਚਲੋ ਚਲੀਏ। ਲੋ ਜੀ, ਆਪਾਂ ਆ ਗਏ ਆਪਣੇ ਸ਼ਹਿਰ, ਹੁਣ ਅਨੰਦਪੁਰ ਰੋਡ ਤੇ ਆ। ਕਹਿੰਦੇ ਕੁਲਚਾ ਕਰਾ ਕੇ ਜਾਣਾ, ਤੇ ਹੁਣ ਕੁਲਚਾ ਲੈ ਕੇ ਜਾਵਾਂਗੇ। ਮੰਮੀ ਜੀ ਬਹਿ ਗਏ, ਦੂਰੋਂ ਆਏ ਆ।
ਭੁੱਖ ਲੱਗ ਗਈ ਸੱਚੀ ਆ। ਹਾਂ, ਕੁਲਚਾ ਖਾਵਾਂਗੇ ਘਰੇ ਜਾ ਕੇ, ਪੈਕ ਕਰਾ ਕੇ ਜਾਂਦੇ। ਲੋ ਜੀ, ਸਾਰਿਆਂ ਨੇ ਹਮਲਾ ਮਾਰਤਾ ਕੁਲਚੇ ਨੂੰ।
ਨਹੀਂ ਲੱਗੀ।
ਇੱਧਰ ਮੰਮੀ ਜੀ ਵੀ ਲੱਗੇ, ਅਸੀਂ ਵੀ ਭੁੱਖ ਬਹੁਤ ਲੱਗ ਗਈ ਸਾਨੂੰ। ਤੇ ਬੀਬੀ ਜੀ ਵੀ ਬੈਠੇ ਆ ਚਾਹ ਬਣਾ ਕੇ।
ਟਾਈਮ ਕਿਹੜਾ, ਤਿੰਨ ਵੱਜ ਗਏ।
ਹੂੰ, ਕਾਫੀ ਟਾਈਮ ਲੱਗ ਗਿਆ। ਹੂੰ, ਚਾਦਰਾਂ ਤਾਂ ਮਿਲੀਆਂ ਨਹੀਂ, ਹੁਣ ਆਪਣੇ ਸ਼ਹਿਰੋਂ ਦੇਖਾਂਗੇ, ਕੱਲ੍ਹ ਨੂੰ ਜਾਵਾਂਗੇ, ਦੇਖ ਕੇ ਆਵਾਂਗੇ ਚਾਦਰਾਂ ਇੱਥੇ ਹੀ।
ਟਾਈਮ ਤੋਂ ਉੱਪਰ ਹੋ ਗਿਆ। ਮੈਂ ਤਾਂ ਫਿਰ ਅੱਧਾ ਸੂਟ ਖਾਧਾ।
ਹਾਂ, ਵਧੀਆ ਹੈ ਨਾ ਕੁਲਚਾ? ਹੂੰ, ਮਿਰਚਾਂ ਵਧੀਆ ਬਣਾਇਆ ਕੁਲਚਾ। ਚਲੋ ਹੁਣ ਖਾਂਦੇ ਹਾਂ ਆਪਾਂ, ਫੇਰ ਮਿਲਦੇ, ਦੱਸਦੇ ਕੀ ਕਰਦੇ। ਲੋ ਜੀ, ਆਪਾਂ ਮਾਤਾ ਜੀ ਦੀ ਐਨਕਾਂ ਤੇ ਟਾਂਗੂ ਲੈ ਆਂਦਾ ਬਾਹਰ। ਬੀਬੀ ਨੇ ਜਾਣਾ ਹੈਗਾ ਟਾਂਗੂ, ਚੱਲ ਟਾਂਗੂ ਵੀ ਮਾਤਾ ਨੇ ਅਲੱਗ-ਅਲੱਗ ਰੱਖੇ, ਇੱਕ ਘਰ ਲਈ ਇੱਕ ਵਾਂਢੇ ਲਈ।
ਮੇਰੇ ਕੋਲ ਹੈਗਾ ਢਾਂਗੂ। ਆਹ ਤੇ ਪਿਆ। ਐਨ ਕੋਈ ਤੇ ਰੱਖ ਦੇ।
ਆਹ ਲੋ ਐਨਕਾਂ। ਅੱਜ ਬੀਬੀ ਨੇ ਜਾਣਾ ਆਪਣੀ ਫਰੈਂਡ ਕੋ, ਦੁਕਾਨ ਵਾਲੀ ਕੋ।
ਬਹੁਤ ਨਾ ਬੋਲਿਆ ਕਰ।
ਬੀਬੀ ਜੀ ਸੰਗ ਗਏ।
ਗੁਰਦੁਆਰੇ ਨਹੀਂ ਇੱਕ ਨੂੰ ਫਿਰ ਬਣਾਈ।
ਤੇ ਫੇਰ
ਹੋਰ ਬਾਜੇ ਬੜੇ, ਇੱਕ ਕੁੜੀ ਮਿਲੀ, ਉਹ ਮਿਲਣ ਲੱਗ ਪਈ, ਉਹ ਇੱਕ ਬਣਾ ਲਈ ਇਹਨੇ।
ਅੱਛਾ, ਬੀਬੀ ਰੁੱਸ ਗਏ, ਮੇਰੀ vlog ਨਹੀਂ ਬਣਾਉਂਦੀ।
ਮੁੜ ਕੇ ਇਹਨੇ ਨਹੀਂ ਨਾਂ ਲਿਆ।
ਬੀਬੀ ਕੋਈ ਨਹੀਂ, ਹੁਣ ਤੇਰਾ ਹੀ vlog ਬਣਾ ਦਿੰਦੇ ਆ। ਹੁਣ ਬੀਬੀ ਜੀ ਨੇ ਜਾਣਾ ਆਪਣੀ ਸਹੇਲੀ ਕੋ ਜਾਣਾ, ਕਹਿੰਦੀ ਵਿਆਹ ਦੀ ਨਿਸ਼ਾਨੀ ਦੇ ਕੇ ਆਣੀ ਆ, ਮੈਂ ਵਿਆਹ ਤੇ ਆਈ।
ਹੁਣ ਮੈਂ ਹੁਣ ਮੈਂ ਕੀ ਕਰਨਾ? ਨਾ। ਉਹਦੇ ਮੂੰਹ ਤੇਰਾ ਲੋਕਾਂ ਨੂੰ ਦੱਸਣ। ਲੜਾਈ ਹੋ ਗਈ ਦੱਸ
ਬੀਬੀ ਜੀ ਗੁੱਸਾ ਕਰ ਗਏ, ਵੀਡੀਓ ਕਾਹਤੇ ਬਣਾਈ?
ਮੈਨੂੰ ਇੱਦਾਂ ਦੀ ਏਦਾਂ ਦੀਆਂ ਨਾ ਬਣਾਇਆ ਕਰ ਮੇਰੀਆਂ।
ਨਾਲੇ ਕਹਿੰਦੇ ਵੀਡੀਓ ਨਹੀਂ ਬਣਾਉਂਦੀ, ਨਾਲੇ ਕਹਿੰਦੇ ਨਹੀਂ ਐਦਾਂ ਦੀ ਨਹੀਂ ਬਣਾਉਣੀ ਆ।
ਨਹੀਂ।
ਲੈ ਆਪਣੀ ਸਹੇਲੀ ਨੂੰ ਦੇਣ ਚੱਲੀ ਆ ਤੂੰ ਨਿਸ਼ਾਨੀ, ਦੱਸ ਵਿਆਹ ਦੀ।
ਇਹ ਗਾਲਾਂ ਵੀ ਕੱਢ ਲੈਂਦੀ ਆ।
ਬੀਬੀ ਸਾਡੀ ਲੜਾਕੀ ਆ, ਪਿਆਰ ਵਧਾਉਂਦੀ ਰਹਿੰਦੀ ਅੱਧੀ। ਹੱਸ ਪਈ ਬੀਬੀ।
ਪਹਿਲਾਂ ਗਾਲਾਂ ਕੱਢ ਕੇ ਹਟੀ ਆ। ਐਵੇਂ ਚਾਹ ਪੀਣ ਦੇਣੀ।
ਨਹੀਂ ਤੈਨੂੰ ਪੀਣ ਦੇਣੀ, ਤੈਨੂੰ ਲੈ ਕੇ ਜਾਣਾ ਤੇਰੀ ਸਹੇਲੀ ਕੋ।
ਪੁੱਤ ਉਲਟੀ ਆ ਜਾਣੀ ਮੈਨੂੰ, ਹਟ ਨਾ ਛੇੜ।
ਨਾ ਨਾ, ਤੈਨੂੰ ਲੈ ਕੇ ਜਾਣਾ ਸਹੇਲੀ ਕੋ, ਨਿਸ਼ਾਨੀ ਦੇ ਕੇ ਆਣੀ ਵਿਆਹ ਦੀ।
ਚਾਹ ਪੀ ਲੈ। ਅੱਛਾ, ਚਾਹ ਪੀ ਲੈਂਦੇ ਆ, ਢਾਂਗੂ ਅੰਦਰ ਰੱਖਿਆ।
ਠੀਕ ਹੈ, ਰੱਖੇ ਆਂਦੀ ਆ।
ਭੱਜ ਜਾਊ ਅੱਗੇ, ਇਹਦੀ ਡੰਡ ਮੂਹਰੇ ਮੂੰਹ ਪੁੱਟ ਕੇ ਆਇਆ ਕਿਤੇ ਡਿੱਗ ਕੇ।
ਬੀਬੀ ਖੁਸ਼ ਹੋ ਗਈ। ਪਹਿਲਾਂ ਵੀ ਦੋ ਕੁ ਦਿਨ ਹੋ ਗਏ ਮਾਤਾ ਗਈ ਸੀ ਆਪਣੀ ਸਹੇਲੀ ਕੋ, ਸਹੇਲੀ ਮਾਤਾ ਦੀ ਮਿਲੀ ਨਹੀਂ। ਫਿਰ ਬੀਬੀ ਕਹਿੰਦੀ ਫੇਰ ਜਾਵਾਂਗੇ, ਫੇਰ ਮਿਲ ਕੇ ਆਵਾਂਗੇ।
ਭੋਗ ਤੇ ਗਈ ਸੀ, ਉਹਦੀ ਕੌੜੀਆਂ ਮੁੱਕ ਗਈ ਉਹ।
ਅੱਜ ਵੇਲ ਲੱਗਾ ਬੀਬੀ ਦਾ। ਹਾਂ, ਉੱਥੇ ਗਏ ਸੀ ਭੋਗ ਤੇ ਉਹ। ਚਲੋ ਅੱਜ ਮਿਲਾ ਕੇ ਆਂਦੇ ਬੀਬੀ ਨੂੰ ਉਹਦੀ ਸਹੇਲੀ ਸਹੇਲੀ ਨਾਲ, ਕਿੰਨੇ ਦਿਨ ਹੋ ਗਏ ਮਿਲੇ ਨਹੀਂ ਹੈਗੇ, ਟਾਈਮ ਹੋ ਗਿਆ। ਲੋ ਜੀ, ਇੱਧਰ ਸਾਗ ਦੀ ਵੀ ਤਿਆਰੀ, ਸਿਆਲ ਚ ਹੁਣ ਸਾਗ ਹੀ ਰਹਿਣਾ। ਮੰਮੀ ਜਿੱਥੇ ਵੀ ਸਾਗ ਬੀਜਿਆ ਦੇਖਦੇ ਨਾ, ਕਹਿੰਦੇ ਉਹ ਸਾਗ ਕਿੰਨਾ ਵਧੀਆ ਲੱਗਾ ਆ।
ਲੈ ਤਾਂ
ਏਦਾਂ ਹੀ ਆ ਮਾਤਾ।
ਜਿੱਤੇ ਵੜ ਗਏ ਨੇ ਤੋੜ ਸਾਗਾਂ ਦੇ।
ਮੰਮੀ ਨੂੰ ਤਾਂ ਕਰੇਜ਼ ਰਹਿੰਦਾ ਸਾਗ ਦਾ ਵੀ ਆਹ ਸਾਗ ਕਿੰਨਾ ਸੋਹਣਾ ਲੱਗਾ ਆ।
ਉਹਦੀ ਸਿਆਲ ਦਾ ਮੇਵਾ ਆ।
ਹਾਂ, ਇਹੀ ਹੁੰਦਾ ਆ।
ਮੇਵਾ ਆ, ਤਾਕਤ ਵਾਲੀ ਚੀਜ਼ ਆ।
ਹਮ ਇਹ ਪੰਜਾਬ ਦਾ ਆ ਤਾਂ ਫਿਰ ਸਾਰੇ ਬਣਨਾ ਹੀ ਹੋਣਾ ਹੈ ਸਾਗ।
ਪੰਜਾਬ ਦਾ।
ਕਿੰਨਾ ਸੋਹਣਾ ਲੱਗਦਾ ਧਨੀਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ।
ਹਮ।
ਇੱਧਰ ਮੰਮੀ ਜੀ ਨੂੰ ਦੇਖੋ, ਮੰਮੀ ਜੀ ਏਦਾਂ ਨਾ ਕਰਿਆ ਕਰੋ, ਜਦੋਂ ਬਣਦੇ ਆ ਤਾਂ ਐਨ ਆਇਆ ਕਰੋ।
ਲੈ ਮੂਹਰੇ ਮੂਹਰੇ ਕੌਣ ਲਿਆਏਗਾ?
ਪਿੱਛੇ ਖਲਾਰਾ ਵੀ ਆਉਂਦਾ ਪਿਆ ਸਾਡਾ ਤੇ ਘਰ ਦਾ, ਆਪਣੇ ਟੈਂਟ ਦਾ ਹੀ ਆ, ਕੋਈ ਨੀ, ਘਰ ਦਾ ਹੀ ਕੰਮ।
ਕੋਈ ਨੀ, ਚੱਕ ਲੈਣਾ ਆ। ਹਾਂ।
ਹਾਂ, ਮਾਤਾ ਜੀ ਚਾਹ ਦੇਖ ਪੀ ਰਹੇ ਆ, ਗਲਾਸ ਧੋ ਰਹੇ ਆ ਆਪਣਾ। ਬੀਬੀ ਜੀ ਪਿਆਰ ਬਹੁਤ ਵਧਾਉਂਦੇ ਆ ਸਾਡੇ ਨਾਲ। ਲੋ ਜੀ, ਇੱਧਰ ਮਾਤਾ ਜੀ ਐਨਕਾਂ ਸਵਾਰਦੇ ਹੋਏ ਐਂਦੀ।
ਮੇਰੀ ਨਿਗਾਹ ਵੀ ਖਰਾਬ ਹੋ ਗਈ, ਕਹਿੰਦਾ ਦਵਾ ਲੈ ਆਈ।
ਅੱਛਾ, ਕੱਲ੍ਹ ਨੂੰ ਮਾਤਾ ਜੀ ਨੂੰ ਦਵਾਈ ਵੀ ਲਿਆਉਣੀ ਆ, ਮੰਮੀ ਜੀ ਨੂੰ ਵੀ ਲੈ ਕੇ ਜਾਣਾ, ਮੈਨੂੰ ਕੰਮ ਬਹੁਤ ਆ।
ਕੱਲ ਨੂੰ ਆਪਾਂ
ਕੋਈ ਨਹੀਂ, ਚੱਲ ਵੀ ਮਾਤਾ ਲੈ ਟਾਂਗੂ।
ਅੱਜ ਬਸ ਉਹਦੇ nawanshashr ਘੁੰਮ ਕੇ ਆ ਗਈ ਆ।
ਘੁੰਮ ਕੇ ਆ ਗਈ ਆ।
ਥੋੜਾ ਬਹੁਤ ਸਮਾਨ ਲਿਆਂਦਾ, ਦਿਖਾਇਆ ਨੀ।
ਹਾਂ, ਉਹ ਦਿਖਾਉਂਦੇ ਆ, ਆ ਕੇ ਦਿਖਾਉਂਦੇ ਆ। ਤੇ ਨਾਲੇ ਮੈਂ ਹੁਣ ਹਲੇ ਤੇਲ ਤੂਲ ਵੀ ਲੈਣ ਜਾਣਾ ਆ ਸਰੋਂ ਦਾ। ਐਨ ਕੇ ਦਾ ਚੱਲਦਾ ਸਾਡੇ ਘਰੇ ਤੜਕਾ। ਲੈ ਵੀ ਮਾਤਾ ਆਪਣੇ ਕੱਪੜੇ ਵੀ ਦੇਖ ਰਹੇ ਆ।
ਤਾਂ ਜਾਊਗੀ।
ਹੈਂ?
ਉਹ ਸਲਵਾਰ ਵੀ ਰੱਬ ਦੀ ਪਾਈ।
ਅੱਛਾ, ਦੂਜੇ ਪਾਸੇ ਨੂੰ ਪਲਟ ਦੇਣੇ ਕੱਪੜੇ। ਆ ਢਾਂਗੂ ਫੜਿਓ ਮਾਤਾ ਜੀ ਦਾ, ਮੰਮੀ ਜੀ, ਆਪਾਂ ਚੰਗੀ ਤਰ੍ਹਾਂ ਨਾਲ ਪਵਾ ਦਈਏ। ਤਾਂ ਮਾਤਾ ਸਾਡੀ, ਹਾਂ। ਲੋ ਜੀ, ਫਰਿੱਜ ਚੋਂ ਕੱਢ ਲਿਆ ਦੀ ਨਿਸ਼ਾਨੀ ਆਪਾਂ ਬੀਬੀ ਨੇ ਰੱਖੀ ਓ ਪਿਆਰ ਨਾਲ। ਚੰਗਾ ਵੀ ਮੰਮੀ। ਹਾਂ, ਆ ਬੀਬੀ ਨਿਸ਼ਾਨੀ ਫੜ ਲਾ, ਮੈਂ ਸਕੂਟੀ ਲਿਆਵਾਂ।
ਉਹ ਟੋਕਰੀ 'ਚ ਰੱਖ ਲੈ, ਉਹਦੇ ਵਿੱਚ ਰੱਖ ਲੈ।
ਅੱਛਾ, ਵਿੱਚ ਹੀ ਰੱਖ ਲਵਾਂ, ਚੱਲ ਠੀਕ ਹੈ।
ਆਹੋ, ਉੱਥੇ ਹੀ ਫੜਾ ਦੇ।
ਹਾਂ, ਬੀਬੀ ਨੂੰ ਚਾਅ ਆ ਸਹੇਲੀ ਨੂੰ ਮਿਲਣੇ ਦਾ। Bye mummy. Fight ਹੋ ਕੇ ਹਟੀ ਆ, ਪਿਆਰ ਵਧਾ ਕੇ ਹਟੇ ਆ ਸਾਰੇ। ਚਲੋ ਹੁਣ ਬੀਬੀ ਜੀ ਨੂੰ ਲੈ ਕੇ ਚੱਲਦੇ ਆ ਤੇ ਉਹਨੂੰ ਸਹੇਲੀ ਦਾ ਮਿਲਾਉਂਦੇ ਆ। ਓ ਜੀ, ਬੀਬੀ ਆ ਗਏ। ਕਿੰਨੇ ਦਿਨਾਂ ਤੋਂ ਕਹਿ ਰਹੇ ਸੀਗੇ ਮੈਂ ਮਿਲਣਾ ਆ, ਮਿਲਣਾ ਸਹੇਲੀ ਨਾਲ। ਆ ਲਓ ਤੁਹਾਡੀ ਨਿਸ਼ਾਨੀ ਨਾਲੇ ਕਾਦੀ ਰੱਖੀ ਉਹ ਮਾਤਾ ਨੇ। ਚਲੋ ਹੁਣ ਬੈਠੋ, ਫੇਰ ਮੈਂ ਲੈ ਜਾਂਦੀ ਆ ਮਾਤਾ ਨੂੰ।
ਤੇ ਮੁੜਦੀ ਲੈ ਜਾਈ।
ਹਾਂ, ਮੈਂ ਫੇਰ ਲੈ ਜਾਂਦੀ ਆ। ਚਲੋ ਮੈਂ ਜਾਵਾਂ।
ਤੇ ਮੁੜਦੀ ਲੈ ਜਾਈ।
ਠੀਕ ਹੈ, ਠੀਕ ਹੈ।
ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਲਓ ਜੀ, ਸਾਨੂੰ ਦੇ ਦਿਓ ਸਮਾਨ ਹੁਣ।
ਲੈ ਲਓ ਜੋ ਚਾਹੀਦਾ, ਚੱਕੋ।
ਤੇ ਆਪਾਂ ਨੂੰ ਐਨਕੇ ਦਾ ਤੇਲ ਚਾਹੀਦਾ ਦੋ ਲੀਟਰ।
ਦੋ ਐਨ ਕੇ ਦਾ ਦੋ ਲੀਟਰ ਤੇਲ ਆ ਗਿਆ ਜੀ। ਹੋਰ
ਬਸ
ਹੋਰ ਕੋਈ?
ਬਸ।
ਬਸ ਕੋਈ ਚਾਹ, ਕੋਈ ਖੰਡ, ਕੋਈ ਸਰਫ, ਸਾਬਣ।
ਘੇ ਹੈਗਾ ਕਿਲੋ ਵਾਲਾ?
ਘਿਓ ਹੈਗਾ, ਕਿਹੜਾ ਚਾਹੀਦਾ?
ਉਹ ਵੀ ਦੇ ਦਿਓ। ਗਗਨ ਦਾ ਇੱਕ ਲੀਟਰ।
ਅੱਧਾ ਲੀਟਰ ਜਾਂ ਇੱਕ ਲੀਟਰ ਦੇ ਦੇਵਾਂ? ਇੱਕ ਲੀਟਰ ਘਿਓ ਹੋ ਗਿਆ।
ਬਸ ਬਸ ਇਹੀ ਚੀਜ਼ਾਂ ਚਾਹੀਦੀਆਂ।
ਬਸ ਲਓ ਜੀ ਲਓ।
ਹਾਂਜੀ, ਇਹੀ ਦੇ ਦਿਓ। ਇਹ ਨੇ ਆਪਣੇ ਅੰਕਲ। ਹਾਂਜੀ, ਇਹਨਾਂ ਤੋਂ ਸਮਾਨ ਲੈ ਜੀਦਾ ਆਪਾਂ। ਹਾਂਜੀ, ਇੱਧਰ ਮਾਤਾ ਦੇ ਮੰਦਿਰ ਕੀਰਤਨ ਹੋ ਰਿਹਾ ਆ ਤੇ ਇੱਧਰ ਅੰਕਲ ਜੀ ਸਮਾਨ ਕੱਢ ਰਹੇ ਆ। ਤੇਲ ਆ ਗਿਆ ਆਪੋ ਐਨਕੇ ਦਾ, ਹੁਣ ਤੜਕਾ ਲਾਵਾਂਗੇ ਘਰੇ। ਲੋ ਜੀ, ਘੇ ਵੀ ਆ ਗਿਆ। ਲੋ ਜੀ ਅੰਕਲ ਪੈਸੇ। ਅੱਛਾ, ਪਹਿਲਾਂ ਲਿਫਾਫੇ 'ਚ ਪਾਈਏ ਸਮਾਨ।
ਹਾਂਜੀ ਹਾਂਜੀ,
ਲੋ ਜੀ, ਐਨ ਪੈਕ ਕਰਕੇ ਦੇ ਦਿੱਤਾ ਅੰਕਲ ਜੀ ਨੇ ਸਮਾਨ। ਲੋ ਜੀ, ਲੋ ਜੀ, ਐਨ ਚੰਗੀ ਤਰ੍ਹਾਂ ਚੈੱਕ ਕਰਨਾ ਅੰਕਲ, ਐਨ ਦੱਸ।
ਲਿਆਓ ਜੀ ਲਿਆਓ।
ਇਹ ਟੋਫੀ ਨੂੰ ਵੀ ਦੇ ਦਿਓ ਕੋਈ,
ਮਿੱਠੀਆਂ ਕਿ ਨਮਕੀਨ?
ਮਿੱਠੀ ਦੇ ਦਿਓ ਕੋਈ। ਹਾਂ, ਇਹ ਦੇ ਦਿਓ। ਲੋ, ਪੰਜ ਰੁਪਏ ਬਚਦੇ ਸੀ ਅੰਕਲ ਜੀ, ਹੋਰ ਵਿੱਚ ਹੀ ਪਾ ਦਿਓ।
ਉਹਦੇ ਵਿੱਚੇ ਪਾ ਦੇਵਾਂ।
ਚਲੋ ਠੀਕ ਹੈ ਅੰਕਲ ਜੀ, okay ਜੀ।
ਓਕੇ ਪੁੱਤਰਾ, thank you.
ਲੋ ਜੀ, ਆਪਾਂ ਆ ਗਏ ਮੰਮੀ ਜੀ, ਅਸੀਂ ਲਿਆਂਦਾ ਸਮਾਨ। ਐਡੀ ਆ।
ਠੀਕ ਆ।
ਹਾਂਜੀ, ਬੀਬੀ ਆਪਣੀ ਸਹੇਲੀ ਕੋ ਬੈਠੇ ਸੀ, ਗੱਲਾਂ ਕਰਦੇ ਸੀ।
ਕਿਹੜਾ ਲਿਆਂਦਾ ਉਹ ਦਿਖਾ, ਕਿਹੜਾ ਲਿਆਂਦਾ ਸੀ?
ਹੂੰ, ਅੱਛਾ, ਸਮਾਨ ਦਿਖਾਈਏ ਹੁਣ ਸਾਰਿਆਂ ਨੂੰ। ਚਲੋ ਹੁਣ ਤੁਹਾਨੂੰ ਸਾਰਿਆਂ ਨੂੰ ਜਿਹੜਾ ਸਮਾਨ ਲਿਆਂਦਾ ਆਪਾਂ ਉਹ ਦਿਖਾ ਦੇ, ਜਿਹੜਾ ਨਹੀਂ ਲਿਆਂਦਾ, ਜਿਹਦੇ ਲਈ ਗਏ ਸੀ ਉਹ ਤਾਂ ਕੱਲ੍ਹ ਨੂੰ ਲਿਆ ਹੋਣਾ ਆ, ਤੇ ਹੁਣ ਜਿਹੜਾ ਲਿਆਂਦਾ ਆ ਉਹ ਤੁਹਾਨੂੰ ਸਾਰਿਆਂ ਨੂੰ ਦਿਖਾ ਦਿੰਦੇ ਆ। ਲੋ ਜੀ, ਗਏ ਆਪਾਂ ਚਾਦਰਾਂ ਲੈ ਆਏ ਆਪਾਂ ਕੁਛ ਹੋਰ ਹੀ। ਮੰਮੀ ਜੀ ਤਾਂ ਖੁਸ਼ ਹੋ ਗਏ। ਆਹ ਦੇਖੋ, ਮੰਮੀ ਜੀ ਆਪਣੇ ਲਈ ਜੁ- ਚੱਪਲਾਂ ਲੈ ਆਈ, ਜਦੋਂ ਬਾਂਡੇ ਬਿੰਡੇ ਵਗੈਰਾ ਜਾਣ ਨੂੰ ਤਾਂ ਲਿਆ, ਹੁਣ ਤਾਂ ਵਿਆਹ ਸ਼ਾਦੀ ਆਣੇ ਆ।
ਨਹੀਂ, ਇਹ ਇਹ ਐਕਟਰ ਪਾਉਂਦੇ ਆ।
ਹੂੰ, ਇਹ ਐਡ ਕੀਤੀ ਹੋਆ ਤੇ ਹਾਂ, ਇਹ ਇਹ ਲੈ ਆਂਦੇ ਆ।
ਕੌਣ? ਅੱਛਾ।
ਤੇ ਆਪਾਂ ਗਲਾਸੀਆਂ ਇੱਕ ਲਿਆਂਦੀ ਜੋੜੀ। ਹਾਂ, ਸੋਹਣੀਆਂ ਆ, ਦੱਸਿਓ ਜ਼ਰੂਰ ਹਨਾ, ਬਹੁਤ ਵਧੀਆ ਲੱਗੀਆਂ ਤੇ ਮੈਂ ਕਿਹਾ ਚਲੋ ਇੱਕ ਜੋੜੀ ਲੈ ਜਾਂਦੇ ਆ ਮੰਮੀ ਜੀ।
ਹਮ।
ਤੇ ਇੱਧਰ ਭਾਂਡੇ ਧੋਣੇ ਵਾਲੇ ਵੀ ਇਹ ਵੀ ਦਿਖਾ ਲੈਣਾ ਆ, ਇੱਕ ਨਾ ਇੱਕ ਫ੍ਰੀ।
ਇਹ ਵੀ ਦਿਖਾ ਲੈਣਾ ਆ ਹਨਾ।
ਸੰਗ ਦੇ ਖਾਤੇ ਹੋ, ਇੱਕ ਤਾਂ ਘਰ ਦਾ ਸਮਾਨ ਹੀ ਆ ਦੱਸ, ਇਹਦੇ ਵਿੱਚ ਸਾਰਿਆਂ ਦੇ ਘਰੇ ਚੱਲਦਾ ਹੀ ਆ।
ਅਸੀਂ ਇੱਕ ਨਾ ਇੱਕ ਫਰੀ ਚ ਲਾਲਚ ਕਰ ਲਿਆ।
ਇਹ ਕਿਹੜੇ ਉਹ ਆ, ਕਰ ਲਈ ਤਾਂ ਕਰਨਾ ਪੈਂਦਾ,
ਹਾਂ।
ਬੁੜੀਆਂ ਦਾ ਚੱਲਦਾ ਹੀ ਆ। ਮੰਮੀ ਜੀ ਆਪਣੇ ਲਈ ਕਲਿੱਪ ਲੈ ਆਏ, ਦੇਖੋ ਕਿੰਨਾ ਸੋਹਣਾ ਆ ਹਨਾ, ਬਹੁਤ ਵਧੀਆ ਆ।
ਹਾਂ।
ਇਹ ਮੰਮੀ ਜਦੋਂ ਵਿਆਹ ਸ਼ਾਦੀ ਜਾਂਦੇ ਨਾ ਉਦੋਂ ਲਾਉਂਦੇ ਹੁੰਦੇ ਵਾਲਾਂ 'ਚ। ਫੇਰ ਮੰਮੀ ਜੀ ਕਹਿੰਦੇ ਮੈਂ ਲੈ ਜਾਵਾਂ, ਮੈਂ ਕਿਹਾ ਲੈ ਜਾਓ। ਆਹ ਲੈ ਆਂਦੇ ਕੱਪੜੇ ਟੰਗਣ ਲਈ, ਜਿੱਦਾਂ ਆਹ ਕੱਪੜੇ ਸੁੱਕਣੇ ਪਏ ਉੱਪਰ ਲਾਉਣ ਲਈ ਚਕਟੀਆਂ ਲੈ ਆਂਦੀਆਂ।
ਹੁੰਦੀਆਂ।
ਚੁਗੁੰਡੀਆਂ ਕਹਿੰਦੇ ਆ ਇਹਨੂੰ। ਮੰਮੀ ਜੀ ਤਾਂ ਇਹਨੂੰ ਇਹੀ ਕਹਿੰਦੇ ਆ।
ਪਤਾ ਨਹੀਂ, ਮੈਂ ਤਾਂ ਚੁਕੁੰਡੀਆਂ ਜਿਹੀਆਂ ਕਹਿ ਦਿੰਦੀ ਆ।
ਹਾਂ, ਮੈਨੂੰ ਨਹੀਂ ਪਤਾ।
ਕਿਆ ਕਹਿੰਦੇ ਆ?
ਆਹ ਦੇਖੋ, ਇਹੋ ਜਿਹੀ ਚੀਜ਼ ਪਹਿਲੀ ਵਾਰ ਘਰੇ ਆਈ ਆ।
ਨਹੀਂ, ਅੱਗੇ ਵੀ ਸੀਗੀ ਆ।
ਅੱਗੇ ਸੀਗੀ, ਉਹ ਟੁੱਟ ਗਈਆਂ ਸੀਗੀਆਂ। ਮੈਂ ਕਿਹਾ ਲੈ ਜਾਓ ਕੱਪੜੇ ਦਾ, ਉੜਨੇ ਨਾਲੋਂ ਚੰਗੇ ਆ, ਭਾਰੇ ਹੁੰਦੇ ਨਾ ਕੱਪੜੇ ਫੇ। ਲੋ ਜੀ, ਭੂਆ ਜੀ ਵੀ ਆ ਗਏ। ਐਂਟਰੀ ਦੇਖੋ ਭੂਆ ਜੀ ਦੀ।
ਭੂਆ ਨੂੰ ਪਤਾ ਨਾ ਇਹਨੂੰ ਕੀ ਕਹਿੰਦੇ ਆ।
ਕੀ ਕਹਿੰਦੇ ਆ?
ਚਟਿੱਕਣੀ ਆ। ਹਾਂ, ਕੀ ਕਹਿੰਦੇ ਭੂਆ?
ਕੀ ਕਹਿੰਦੇ ਆ? ਭੂਆ ਜੀ ਵੀ ਕੰਫਿਊਜ਼।
ਇਹ ਕਿੰਨੇ ਦਾ ਲਿਆ?
ਪੰਜਾਹ ਰੁਪਏ ਦਾ। ਹੂੰ, ਨਹੀਂ ਨਹੀਂ, ਆਪਾਂ ਤਾਂ ਡੀ ਮਾਰਟ ਤੋਂ ਲਿਆਂਦਾ ਇਹ।
ਉੱਥੋਂ ਲੈ ਕੱਲ੍ਹ ਲਿਆ ਸੀ। ਅੱਛਾ।
ਹੂੰ।
ਨਹੀਂ, ਇਹਨੂੰ ਤਾਂ ਕੀ ਕਹਿੰਦੇ ਆ?
ਮੈਂ ਵਧੀਆ ਕਿੰਨੇ ਸੋਹਣਾ।
ਮੈਨੂੰ ਨੀ ਚੇਤਾ, ਤੁਸੀਂ ਦੱਸੋ ਓਏ।
ਲਓ, ਮੇਰੇ ਕੱਪੜੇ ਵੀ ਦਿਖਾਓ। ਮੈਂ ਪੈਂਟ ਲਿਆਂਦੀ ਆ ਇੱਕ, ਮੈਂ ਪੈਂਟ ਲਿਆਂਦੀ, ਇੱਕ ਆ ਲਿਆਂਦੀ ਮੈਂ। ਦਿਖਾਓ ਜੀ, ਦਿਖਾਓ। ਹਾਂ, ਮੈਂ ਆਪਣਾ ਵੀ ਦਾ ਪਹਿਲਾਂ ਮਾਰ ਲਿਆ। ਹਾਂ, ਆਪਾਂ ਲੈਣ ਗਏ ਸੀ ਚਾਦਰਾਂ ਡਬਲ ਬੈੱਡ ਦੀਆਂ ਗਰਮ, ਉਹ ਮਿਲੀਆਂ ਨਹੀਂ, ਆਪਾਂ ਇਹ ਸਮਾਨ ਚੱਕ ਲਿਆਂਦਾ।
ਉਹ ਮਿਲੀਆਂ ਨੀ।
ਹਾਂ, ਲੋ ਜੀ, ਬਲਜੀਤ ਆਂਟੀ ਜੀ, ਸਤਿ ਸ੍ਰੀ ਅਕਾਲ। ਆ ਲੋ ਤੁਹਾਡਾ ਡੋਲੂ, ਕੜੀ ਬਹੁਤ ਵਧੀਆ ਬਣਾਈ ਸੀ ਆਂਟੀ ਨੇ ਕੜੀ ਦਿੱਤੀ।
ਸਤਿ ਸ਼੍ਰੀ ਅਕਾਲ ਪੁੱਤ। ਮੈਂ ਵੀ ਏਦਾਂ ਕਰਕੇ।
ਆਂਟੀ ਜੀ ਦਾ ਵੀ vlog ਬਣਾ ਲਿਆ।